ਜੁਗ ਜੁਗ ਅਟਲ, ਰਾਜਾ ਨਾ ਰਾਜ, ਭਾਨਾ ਨਾ ਭਾਨ, ਦੇਵਾ ਨਾ ਦੇਵ, ਉਪਮਾ ਮਹਾਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਚਰਨ ਸ਼ਰਨ ਦੇ ਅੰਦਰ ਜੁੜ ਬੈਠੇ ਗੁਰਸਿੱਖ ਪਿਆਰ ਵਾਲਿਓ, ਸਤਿਗੁਰਾਂ ਦੀ ਨਜ਼ਰ ਰਹਿਮਤ ਦੇ ਸਦਕਾ ਸਤਿਗੁਰਾਂ ਦੇ ਦਰ ਤੇ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੇ ਅੰਦਰ ਜੁੜ ਬੈਠ ਕਰਕੇ ਰੱਬੀ ਬਾਣੀ, ਧੁਰ ਕੀ ਬਾਣੀ ਦਾ ਜਾਪ ਸਰਵਣ ਕਰ ਰਹੇ ਸੋ। ਲੜੀਵਾਰ ਚੱਲ ਰਹੀ gurbani ਦੀ ਸ਼ਬਦ ਵਿਚਾਰ ਦੇ ਅੰਦਰ ਭਗਤ ਬੇਣੀ ਜੀ ਦੇ ਪਾਵਨ ਪਵਿੱਤਰ ਬਚਨ ਨੂੰ ਆਪ ਜੀਆਂ ਨੇ ਸਰਵਣ ਕੀਤਾ ਹੈ। ਇਹਨਾਂ ਪਾਵਨ ਪਵਿੱਤਰ ਬਚਨਾਂ ਦੀ ਵਿਚਾਰ ਕਰਨ ਤੋਂ ਪਹਿਲਾਂ ਸਤਿਗੁਰਾਂ ਦੇ ਚਰਨਾਂ ਕਮਲਾਂ ਦੇ ਵਿੱਚ ਮਨ ਬਿਰਤੀਆਂ ਇਕਾਗਰ ਕਰਦਿਆਂ ਹੋਇਆਂ ਗੁਰ ਫਤਿਹ ਪ੍ਰਵਾਨ ਕਰਨਾ ਕਰੋ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਪਾਵਨ ਪਵਿੱਤਰ ਬਚਨ ਹੈ, ਭਗਤ ਬੇਣੀ ਜੀ ਨੇ ਦੁਨੀਆਦਾਰੀ ਦੇ ਅੰਦਰ ਹੋ ਰਹੇ karamkand ਜਾਂ ਧਰਮ ਦੇ ਨਾਂ ਦੇ ਉੱਤੇ ਲੋਕਾਂ ਦੇ ਵਿੱਚ ਪਾਏ ਜਾ ਰਹੇ ਪਖੰਡਾਂ ਦੀ ਗੱਲ ਉਹਨਾਂ ਨੇ ਪੂਰਨ ਤੌਰ ਦੇ ਉੱਤੇ ਖੋਲ੍ਹ ਕੇ ਦੱਸਣਾ ਕੀਤੀ ਹੈ ਕਿ ਕਿਵੇਂ ਦੁਨੀਆਦਾਰੀ ਦੇ ਵਿੱਚ ਪਖੰਡਾਂ ਨੂੰ ਲੋਕ ਆਪਸ ਦੇ ਵਿੱਚ ਵਹਿਮਾਂ ਭਰਮਾਂ ਪਖੰਡਾਂ ਦੇ ਵਿੱਚ ਪਾ ਕਰਕੇ ਕੇਵਲ ਤੇ ਕੇਵਲ ਮਾਇਆ ਦਾ ਹੀ ਸਵਾਰਥ ਰੱਖ ਕੇ ਆਪਣੇ ਜੀਵਨ ਦੇ ਅੰਦਰ ਜਿਉਂਦੇ ਨੇ। ਤੇ ਗੁਰਦੇਵ ਪਾਤਸ਼ਾਹ ਉਹਨਾਂ ਪਾਵਨ ਪਵਿੱਤਰ ਬਚਨਾਂ ਨੂੰ ਸਮਝਾਉਂਦਿਆਂ ਹੋਇਆਂ ਭਗਤ ਬੇਣੀ ਜੀ ਆਪਣੇ ਪਾਵਨ ਪਵਿੱਤਰ ਬਚਨਾਂ ਦੇ ਅੰਦਰ ਸਾਨੂੰ ਸਮਝਾਉਣਾ ਕਰਦੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹੇ ਪ੍ਰਭੂ ਪ੍ਰਮਾਤਮਾ, ਤੁਸੀਂ ਇੱਕ ਹੋ, ਸਰਬ ਵਿਆਪਕ ਹੋ, ਤੁਹਾਡੀ ਕਿਰਪਾ ਦੇ ਸਦਕਾ ਇਹ ਪਾਵਨ ਪਵਿੱਤਰ ਬਚਨ ਉਚਾਰਨ ਕਰਨ ਲੱਗੇ ਹਾਂ। ਪ੍ਰਭਾਤੀ ਭਗਤ ਬੇਣੀ ਜੀ ਕੀ। ਇਹ ਜੋ ਸ਼ਬਦ ਹੈ ਭਗਤ ਬੇਣੀ ਜੀ ਦਾ, ਜਿਵੇਂ ਕੱਲ੍ਹ ਵੀ ਬੇਨਤੀ ਕੀਤੀ ਸੀ, ਭਗਤ ਬੇਣੀ ਜੀ ਦੇ ਤਿੰਨ ਸ਼ਬਦ ਉਚਾਰਨ ਕੀਤੇ ਨੇ। ਇਹ ਜਿਹੜਾ ਤੀਸਰਾ ਸ਼ਬਦ ਹੈ, ਇਹ ਸ਼ਬਦ ਪ੍ਰਭਾਤੀ ਰਾਗ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੰਦਰ ਅੰਕਿਤ ਹੈ। ਭਗਤ ਬੇਣੀ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਪਾਵਨ ਪਵਿੱਤਰ ਬਚਨ ਹੈ। ਰਹਾਉ ਦੇ ਬੰਦ ਦੇ ਅੰਦਰ ਬਚਨ ਕਰਨ ਲੱਗੇ, ਕਲ ਭਗਵਤ ਬੰਦ ਚਿਰਾਵੰ ਕਰੂਰ ਦ੍ਰਿਸ਼ਟ ਰਤਾ ਨਿਸਬਾਦੰ ਰਹਾਉ।
ਕਲ ਤੋਂ ਭਾਵ ਹੈ ਕਲਯੁਗ ਦੇ ਵਿੱਚ, ਕਰਕੇ ਇਸ ਕਲਯੁਗ ਦੇ ਪ੍ਰਭਾਵ ਦੇ ਹੇਠ ਪੈ ਕਰਕੇ ਇਨਸਾਨ ਚਿਰਾਰਮ ਤੋਂ ਭਾਵ ਹੈ ਚਿਰ ਰਹਿਣ ਵਾਲੀ, ਸਥਿਰ ਰਹਿਣ ਵਾਲੀ ਮੂਰਤੀ। ਚਿਰਾਮਨ ਜਿਹੜਾ ਚਿਰਕਾਲ ਤੱਕ ਕੋਈ ਵੀ ਪੱਥਰ ਦੀ ਮੂਰਤੀ ਬਣੀ ਹੋਈ ਹੈ, ਉਸ ਨੂੰ ਕੋਈ ਫਰਕ ਨਹੀਂ ਪੈਣਾ, ਭਾਵੇਂ ਹਜ਼ਾਰ ਸਾਲ ਰੱਖੀ ਰੱਖੋ, ਦਸ ਹਜ਼ਾਰ ਸਾਲ ਰੱਖੀ ਰੱਖੋ। ਕਹਿਣ ਲੱਗੇ ਜਿਵੇਂ ਪੱਥਰ ਦੀ ਮੂਰਤੀ ਦੇ ਅੱਗੇ ਜਿੰਨੇ ਮਰਜ਼ੀ ਸਾਲ ਮਸਤਕ ਟੇਕੀ ਜਾਓ, ਲੇਕਿਨ ਉਸ ਜਗ੍ਹਾ ਦੇ ਵਿੱਚੋਂ ਕੁਝ ਪ੍ਰਾਪਤ ਹੋਣ ਵਾਲਾ ਨਹੀਂ। ਲੇਕਿਨ ਉਸ ਮੂਰਤੀ ਦੇ ਹੇਠਾਂ ਉਸ ਦੇ ਅੱਗੇ ਕਿੰਨੇ ਆਪਣੇ ਜੀਵਨ ਦੇ ਅੰਦਰ ਅਸੀਂ karamkand ਕਰਦੇ ਪਏ ਹਾਂ। ਉੱਥੇ ਇੱਕ ਉਦਾਹਰਣ ਦੇ ਵਾਂਗ ਦਿੱਤਾ ਹੈ ਕਿ ਇੱਕ ਮੰਦਰ ਦੇ ਵਿੱਚ ਮੂਰਤੀ ਰੱਖ ਕੇ ਉਹਦੇ ਨਾਂ ਦੇ ਉੱਤੇ ਹੀ ਕਿੰਨਾ ਕੁ ਵਲ ਛਲ ਫਰੇਬ ਅਸੀਂ ਆਪਣੇ ਜੀਵਨ ਦੇ ਵਿੱਚ ਕਰ ਰਹੇ ਹਾਂ। ਆਪਣੇ ਜੀਵਨ ਦੇ ਵਿੱਚ ਨਿਤ ਖੋਟਾਂ, ਇੱਕ ਬਿਜ਼ਨਸ ਚੱਲਦੇ ਪਏ ਨੇ, ਇੱਕ ਆਪਣੇ ਜੀਵਨ ਦੇ ਵਿੱਚ ਨਿਤ ਖੋਟਾਂ ਕਰਮ ਕਮਾਉਂਦੇ ਪਏ ਨੇ। ਕਹਿਣਗੇ ਮੂਰਤੀ ਦੇ ਅੱਗੇ ਨਮਸਕਾਰਾਂ ਤਾਂ ਕਰਦਾ ਹੈ, ਲੇਕਿਨ ਆਪਣੇ ਜੀਵਨ ਦੇ ਅੰਦਰ ਕਰੂਰ ਦ੍ਰਿਸ਼ਟ ਰਤਾ ਨਿਸ ਬਾਦਨ। ਕਹਿਣਗੇ ਆਪਣੇ ਜੀਵਨ ਦੇ ਅੰਦਰ ਕਰੂਰ ਬਿਰਤੀਆਂ ਧਾਰਨ ਕਰਕੇ ਧਰਮੀ ਲੋਕਾਂ ਨੂੰ ਧਰਮੀ ਬਣ ਕੇ ਦਿਖਾਉਣ ਦਾ ਦਾਅਵਾ ਜ਼ਰੂਰ ਕਰਦਾ ਹੈ ਕਿ ਮੈਂ ਮੰਦਰ ਦਾ ਪੰਡਿਤ ਹਾਂ, ਲੋਕਾਂ ਨੂੰ ਦੱਸਣ ਨੂੰ ਜ਼ਰੂਰ ਦੱਸਦਾ ਹਾਂ, ਲੇਕਿਨ ਆਪਣੇ ਜੀਵਨ ਦੇ ਵਿੱਚ ਤੋਂ ਕਦੀ ਵੀ ਕੋਈ ਤਬਦੀਲੀਆਂ ਨਹੀਂ ਲੈ ਕੇ ਆਉਣਾ। ਤੇ ਪਹਿਲੀ ਬੰਦ ਦੇ ਅੰਦਰ ਬਚਨ ਕਰਨ ਲੱਗੇ, ਤਨ ਚੰਦਨ ਮਸਤਕ ਪਾਤੀ, ਰਿਦ ਅੰਤਰ ਕਰ ਤਲ ਕਾਤੀ। ਤਲ ਚੰਦਨ, ਤਨ ਤੋਂ ਭਾਵ ਹੈ ਤਨ ਦੇ ਉੱਤੇ, ਮਸਤਕ ਤੋਂ ਭਾਵ ਹੈ ਮੱਥੇ ਉੱਤੇ। ਕਹਿਣਗੇ ਤਨ ਦੇ ਉੱਤੇ, ਮਸਤਕ ਦੇ ਉੱਤੇ ਤੁਲਸੀ ਦੇ ਪੱਤੇ ਵੀ ਲਾਉਣਾ ਹੈ। ਇਸ਼ਨਾਨ ਜਦੋਂ ਕਰਦਾ ਹੈ ਤੁਲਸੀ ਦੇ ਪੱਤੇ ਪਾ ਕੇ ਫਿਰ ਇਸ਼ਨਾਨ ਕਰਦਾ ਹੈ। ਹੱਥਾਂ ਦੇ ਨਾਲ ਮੱਥੇ ਦੇ ਉੱਤੇ ਜਿਹੜੇ ਟਿੱਕੇ ਲਾਉਣਾ ਹੈ, ਚੰਦਨ ਦੇ ਟਿੱਕੇ ਲਾਉਣਾ ਹੈ ਕਿ ਤਾਂ ਕਿ ਤੇਰੇ ਜੀਵਨ ਦੇ ਵਿੱਚ ਚੰਦਨ ਘਸ ਜਾਵੇ, ਤੇਰੇ ਜੀਵਨ ਦੇ ਅੰਦਰ ਸ਼ਾਂਤੀ ਆ ਜਾਵੇ, ਠੰਡਕ ਪੈ ਜਾਵੇ। ਤੂੰ ਆਪਣੇ ਜੀਵਨ ਦੇ ਅੰਦਰ ਚੰਦਨ ਦਾ ਲੇਪ ਵੀ ਲਾਉਣਾ ਹੈ, ਤੁਲਸੀ ਦੇ ਪੱਤਰ ਵੀ ਲਾਉਣਾ ਹੈ, ਤੇਰੇ ਹਿਰਦੇ ਦੇ ਵਿੱਚ ਉਹ ਠੰਡ ਪੈ ਜਾਵੇ।
ਲੇਕਿਨ ਬਾਹਰੀ ਤੌਰ ਦੇ ਉੱਤੇ ਤੂੰ ਇਹ ਜ਼ਰੂਰ ਕਰਦਾ, ਧਰਮ ਦੇ ਨਾਂ ਦੇ ਉੱਤੇ phakhand ਜ਼ਰੂਰ ਕਰਦਾ, ਤਨ ਚੰਦਨ ਮਸਤਕ ਪਾਤੀ, ਲੇਕਿਨ ਰਿੱਧ ਅੰਤਰ ਕਰ ਤਲ ਕਾਤੀ। ਕਾਤੀ ਤੋਂ ਭਾਵ ਹੈ ਕੈਂਚੀਆਂ, ਕੈਂਚੀ। ਲੇਕਿਨ ਹਿਰਦੇ ਦੇ ਅੰਦਰ ਤੂੰ ਕੈਂਚੀ ਚਲਾਉਂਦਾ ਹੈ ਪਿਆ। ਬਾਹਰੋਂ ਤੂੰ ਧਰਮੀ ਹੋਣ ਦਾ ਦਾਅਵਾ ਕਰਦਾ ਪਿਆ, ਲੇਕਿਨ ਅੰਦਰੋਂ ਕਿਸੇ ਨਾ ਕਿਸੇ ਦਾ ਹਰ ਵਕਤ ਨੁਕਸਾਨ ਕਰਨ ਦੇ ਵਾਸਤੇ ਤੂੰ ਹਰ ਵਕਤ ਤਿਆਰ ਰਹਿਣਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਵੀ ਆਸਾ ਕੀ ਵਾਰ ਦੇ ਅੰਦਰ ਬਚਨ ਆਖਣਾ ਕੀਤੇ ਨੇ ਨਾ, ਪੜ ਪੁਸਤਕ ਸੰਧਿਆ ਬਾਦੰ, ਸਿਰ ਪੂਜਸ ਬਗਲ ਸਮਾਦੰ, ਮੁਖ ਝੂਠ ਵਿਭੂਖੰ ਸਾਰੰ, ਤ੍ਰੈਪਾਲ ਤਿਹਾਲ ਵਿਚਾਰੰ, ਗਲ ਮਾਲਾ ਤਿਲਕ ਲਿਲਾਟੰ, ਦੁਇ ਧੋਤੀ ਬਸਤਰ ਕਪਾਟੰ, ਜੇ ਜਾਣਸ ਬ੍ਰਹਮੰ ਕਰਮੰ, ਸਭ ਫੋਕਟ ਨਿਸ਼ਚੋ ਕਰਮੰ, ਕਹੋ ਨਾਨਕ ਨਿਹਚੋ ਧਿਆਵੈ, ਵਿਣ ਸਤਿਗੁਰ ਵਾਟ ਨਾ ਪਾਵੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਵੀ ਇਹੀ ਸਾਰੇ ਬਚਨ ਆਖਣਾ ਕੀਤੇ ਕਿ ਐ ਪੰਡਿਤ ਲੋਕੋ, ਬੇਸ਼ੱਕ ਤੁਸੀਂ ਧਾਰਮਿਕ ਪੁਸਤਕਾਂ ਪੜ੍ਹ ਲੈਂਦੇ ਹੋ, ਬੇਸ਼ੱਕ ਪ੍ਰਮਾਤਮਾ ਦੀ ਉਸਤਤ ਵਡਿਆਈ ਟੱਲ ਖੜਕਾ ਕੇ ਜੋਤਾਂ ਜਗਾ ਕੇ ਕਰ ਲੈਂਦੇ ਹੋ, ਪਰੰਤੂ ਬਗਲਿਆਂ ਦੇ ਵਾਂਗ ਸਮਾਧੀ ਲੋਕਾਂ ਨੂੰ ਦਿਖਾਉਣ ਵਾਸਤੇ, ਧਰਮੀ ਬਣਨ ਵਾਸਤੇ ਸਮਾਧੀਆਂ ਵੀ ਲਾ ਕੇ ਬੈਠਦੇ ਹੋ, ਮੁਖ ਦੇ ਉੱਤੋਂ ਝੂਠ ਵੀ ਬੋਲਦੇ ਹੋ, ਆਪਣੇ ਗਲ ਦੇ ਵਿੱਚ ਮਾਲਾ ਵੀ ਪਾਉਂਦੇ ਹੋ, ਤਿਲਕ ਵੀ ਲਾਉਂਦੇ ਹੋ, ਧੋਤੀਆਂ ਵੀ ਬੰਨ੍ਹ ਲੈਂਦੇ ਹੋ, ਸੁੱਚੇ ਹੋਣ ਦਾ ਦਾਅਵਾ ਵੀ ਕਰਦੇ ਹੋ, ਲੇਕਿਨ ਜੇਕਰ ਪ੍ਰਭੂ ਪਰਮਾਤਮਾ ਨੂੰ ਜਾਣਿਆ ਨਾ ਨਾ, ਜੇ ਜਾਣਸ ਬ੍ਰਹਮੰ ਕਰਮੰ ਸਭ ਫੋਕਟ ਨਿਸ਼ਚੋ ਕਰਮੰ, ਜੇ ਪਰਮਾਤਮਾ ਨੂੰ ਨਾ ਜਾਣਿਆ ਤੇ ਸਾਰੇ ਦੇ ਸਾਰੇ ਜਿੰਨੇ ਵੀ ਕਰਮ ਕਰਦੇ ਹੋ ਨਾ, ਇਹ ਸਾਰੇ ਫੋਕਟ ਦੇ ਕਰਮ ਹੈ, ਸਾਰੇ ਕੇਵਲ ਤੇ ਕੇਵਲ ਦਿਖਾਵੇ ਦੇ ਕਰਮ ਹੈ, ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾਉਣ ਵਾਲੇ ਕਰਮ ਹੈ। ਕਹੋ ਨਾਨਕ ਨਿਸ਼ਚੋ ਧਿਆਵੈ, ਵਿਣ ਸਤਿਗੁਰ ਵਾਟ ਨਾ ਪਾਵੈ। ਕਹਿਣ ਲੱਗੇ ਜਿੰਨੀ ਦੇਰ ਤੱਕ ਪ੍ਰਭੂ ਪਰਮਾਤਮਾ ਨੂੰ ਧਿਆਇਆ ਨਾ, ਪਰਮਾਤਮਾ ਦਾ ਸਿਮਰਨ ਨਾ ਕੀਤਾ, ਤੇ ਸਾਰੇ ਕੰਮ ਫੋਕਟ ਦੇ ਕਰਮ ਹੈ। ਉਹੀ ਗੱਲ ਭਗਤ ਬੇਣੀ ਜੀ ਵੀ ਆਖਦੇ ਪਏ ਨੇ। ਕਹਿਣ ਲੱਗੇ ਠੱਗ ਦ੍ਰਿਸ਼ਟ ਬੱਗਾ ਲਿਵ ਲਾਗਾ। ਕਹਿਣ ਲੱਗੇ ਤੁਸੀਂ ਲੋਕਾਂ ਨੂੰ ਠੱਗੀਆਂ ਇਵੇਂ ਮਾਰਦੇ ਹੋ। ਕਹਿਣ ਲੱਗੇ ਕਦੀ ਖਿਆਲ ਕਰਨਾ, ਬਗਲਾ ਜਦੋਂ ਕਿਤੇ ਛੱਪੜੀ ਦੇ ਉੱਤੇ ਬੈਠਾ ਹੋਵੇ ਨਾ, ਤੇ ਉਨੀ ਦੇਰ ਤੱਕ ਐ ਸਮਾਧੀ ਲਾ ਕੇ ਬੈਠਾ ਰਹਿੰਦਾ, ਜਿੱਦਾਂ ਮੈਨੂੰ ਕੁਛ ਦਿਖਦਾ ਹੀ ਨਹੀਂ, ਬਿਲਕੁਲ ਐ ਪਾਣੀ ਦੇ ਵਿੱਚ ਟਿਕਿਆ ਰਹਿੰਦਾ। ਕਿਉਂਕਿ ਜਿਉਂ ਹੀ ਡੱਡੀ ਮੱਛੀ ਕੋਈ ਨੇੜੇ ਆਉਂਦੀ ਹੈ, ਉਸੇ ਵੇਲੇ ਝਪਟ ਮਾਰ ਕੇ ਉਸ ਨੂੰ ਫੜ ਕੇ ਖਾ ਲੈਂਦਾ। ਕਹਿਣ ਲੱਗੇ ਤੁਹਾਡੀ ਜਿਹੜੀ ਭਗਤੀ ਆ ਜਾਂ ਤੁਸੀਂ ਜਿਹੜੇ ਧਰਮੀ ਬਣੇ ਹੋ ਨਾ, ਕੇਵਲ ਤੇ ਕੇਵਲ ਬਗਲਿਆਂ ਦੇ ਵਾਂਗੂ ਸਮਾਧੀਆਂ ਲਾ ਕੇ ਬੈਠੇ ਹੋਏ ਹੋ। ਦੇਖ ਵੈਸ਼ਨੋ ਪ੍ਰਾਨ ਮੁਖ ਭਾਗਾ।
ਆਪਣੇ ਆਪ ਨੂੰ ਵੈਸ਼ਨੂੰ ਕਹਾਉਣ ਵਾਲਿਓ, ਲੇਕਿਨ ਜਦੋਂ ਤੁਹਾਨੂੰ ਮੌਕਾ ਮਿਲਦਾ ਹੈ ਉਸ ਨੂੰ ਤੁਸੀਂ ਕੋਈ ਨਾ ਕੋਈ ਬਹਾਨਾ ਬਣਾ ਕੇ ਜਿਹੜੀ ਚੀਜ਼ ਨੂੰ ਛਕਣਾ ਤੁਸੀਂ ਛਕ ਲੈਂਦੇ ਹੋ। ਜਿਵੇਂ ਹਿੰਦੂ ਧਰਮ ਦੇ ਅੰਦਰ ਮਾਸ ਖਾਣੇ ਨੂੰ ਮਨਾ ਕੀਤਾ ਹੋਇਆ ਹੈ, ਮਾਸ ਨਹੀਂ ਖਾਣਾ ਹੈਗਾ, ਲੇਕਿਨ ਹੋਮ ਜੱਗ ਜਾਂ ਗੈਂਡਾ ਹੋਮ ਜੰਗ ਜੱਗ ਇਤਿਆਦਿਕ ਪੁਰਾਣੇ ਸਮਿਆਂ ਦੇ ਅੰਦਰ ਜੱਗ ਕਰਾਏ ਜਾਂਦੇ ਸੀ। ਉੱਥੇ ਹਾਥੀ ਦਾਨ ਕਰਨੇ ਪੈਂਦੇ ਸਨ, ਗੈਂਡੇ ਦਾ ਹਵਨ ਕਰਕੇ ਉਹਨੂੰ ਉਹਦੀ ਅਹੂਜ ਜਿਹੜੀ ਆਹੂਤੀ ਦਿੱਤੀ ਜਾਂਦੀ ਸੀ ਤੇ ਉਹਨਾਂ ਦਾ ਮਾਸ ਤੇ ਅੱਜ ਖਾਧਾ ਜਾਂਦਾ ਸੀ। ਕਹਿਣ ਤੋਂ ਭਾਵ ਲੋਕਾਂ ਨੂੰ ਤੁਸੀਂ ਵੈਸ਼ਨੂੰ ਅਖਵਾਉਣ ਨੂੰ ਦਿਖਾਉਂਦੇ ਹੋ, ਲੇਕਿਨ ਤੁਹਾਡੇ ਵਿੱਚ ਵੈਸ਼ਨੂੰ ਵਾਲੀ ਕੋਈ ਬਿਰਤੀ ਜੀਵਨ ਦੇ ਵਿੱਚ ਹੈ ਨਹੀਂ। ਕੱਲ ਭਗਵਤ ਤੁਸੀਂ ਆਪਣੇ ਜੀਵਨ ਦੇ ਅੰਦਰ karamkand ਬਣਾ ਕੇ ਆਪਣੇ ਜੀਵਨ ਦੇ ਅੰਦਰ ਫਿਰਦੇ ਪਏ ਹੋ। ਨਿਤ ਪ੍ਰਤ ਇਸ਼ਨਾਨ ਸਰੀਰੰ, ਦੁਇ ਧੋਤੀ ਕਰਮ ਮੁਖ ਖੀਰੰ, ਹਿਰਦੈ ਛੁਰੀ ਸੰਧਿਆਨੀ, ਪਰ ਦਰਬ ਹਿਰਨ ਕੀ ਬਾਨੀ। ਨਿਤਾ ਪ੍ਰਤੀ ਉੱਠ ਕੇ ਇਸ਼ਨਾਨ ਕਰਕੇ ਆਪਣੇ ਆਪ ਨੂੰ ਜੀਵਨ ਨੂੰ ਸੁੱਚਿਆਂ ਦਿਖਾਉਂਦੇ ਹੋ। ਆਮ ਤੌਰ ਦੇ ਉੱਤੇ ਇਹੀ ਹੈ ਨਾ ਕਿ ਇਸ਼ਨਾਨ ਕਰ ਲਵਾਂਗੇ ਤਾਂ ਸੁੱਚੇ ਹੋ ਜਾਵਾਂਗੇ। ਪੰਡਤ ਲੋਕ ਇਸੇ ਕਰਕੇ ਬਾਰ-ਬਾਰ ਗੰਗਾ ਦੇ ਉੱਤੇ ਇਸ਼ਨਾਨ ਕਰਦੇ ਨੇ ਕਿ ਅਸੀਂ ਬਿਲਕੁਲ ਜੀਵਨ ਦੇ ਵਿੱਚ ਸੁੱਚੇ ਹੋ ਜਾਵਾਂਗੇ, ਲੋਕਾਂ ਨੂੰ ਸੁੱਚੇ ਹੋ ਹੋ ਕੇ। ਆਮ ਤੌਰ ਦੇ ਉੱਤੇ ਕੁਝ ਚੀਜ਼ਾਂ, ਕੁਝ ਬਿਰਤੀਆਂ ਸਾਡੇ ਸਾਡੇ ਧਰਮ ਦੇ ਅੰਦਰ ਵੀ ਆਈਆਂ ਕਿ ਮਾੜਾ ਜਿਹਾ ਕਿਤੇ ਕਿਤੇ ਹੱਥ ਲੱਗ ਜੇ ਤਾਂ ਹੱਥ ਜੂਠਾ, ਉਸੇ ਵੇਲੇ ਹੱਥ ਧੋਣ ਲੱਗ ਪੈਂਦੇ ਆ ਕਿ ਹਾਂ ਮੇਰੇ ਹੱਥ ਜੂਠੇ ਹੋ ਗਏ। ਲੇਕਿਨ ਨਹੀਂ, ਸਭ ਕਹਿਣ ਲੱਗੇ ਭਗਤ, ਕਿਉਂਕਿ gurbani ਦੇ ਅੰਦਰ ਸਾਹਿਬ ਬਚਨ ਕਰਦੇ ਨੇ ਕਿ ਜਲ ਕੇ ਮੱਜਨ ਜੇ ਗਤ ਹੋਵੈ, ਨਿਤ ਨਿਤ ਮੇਂਢਕ ਨਹਾਵੈ, ਜੈਸੇ ਮੇਂਢਕ ਤੈਸੇ ਹੋਇ ਨਰ ਫਿਰ ਫਿਰ ਜੋਨੀ ਆਵੈ। ਕਹਿਣ ਲੱਗੇ ਕਿ ਕਈ ਵਾਰੀ ਅਸੀਂ ਆਖ ਦਿੰਦੇ ਹਾਂ ਕਿ ਅਸੀਂ ਇਸ਼ਨਾਨ ਨਹੀਂ ਕੀਤਾ ਤੇ ਅਸੀਂ ਗੁਰੂ ਦੇ ਦਰ ਦੇ ਉੱਤੇ ਹੀ ਨਹੀਂ ਜਾਣਾ। ਕਹਿਣ ਲੱਗੇ ਮਨ ਦੇ ਵਿੱਚ ਭਰਮ ਨਾ ਪਾਲਿਓ, ਇਕੱਲਾ ਇਸ਼ਨਾਨ ਕਰਨ ਦੇ ਨਾਲ ਤੁਸੀਂ ਪਵਿੱਤਰ ਨਹੀਂ ਹੋ ਜਾਣਾ। ਜਲ ਕੇ ਮੱਜਨ ਜੇਗਤ ਹੋਵੈ, ਨਿਤ ਨਿਤ ਮੇਂਢਕ ਨਹਾਵੈ। ਜੇਕਰ ਜਲ ਦੇ ਵਿੱਚ ਨਹਾਉਣ ਦੇ ਨਾਲ ਵੀ ਅਸੀਂ ਪਵਿੱਤਰ ਹੋ ਜਾਣਾ ਹੁੰਦਾ ਤੇ ਮੱਛੀ, ਡੱਡੀਆਂ ਮੱਛੀਆਂ ਤੇ ਸਾਰੀ ਉਮਰ ਹੀ ਪਾਣੀ ਦੇ ਵਿੱਚ ਰਹਿੰਦੀਆਂ, ਉਹ ਸਾਰੀਆਂ ਪਵਿੱਤਰ ਹੋਣੀਆਂ ਚਾਹੀਦੀਆਂ। ਉਹਦੇ ਸਾਰੇ ਹੀ ਜੀਵ ਪਵਿੱਤਰ ਹੋਏ। ਬਿਆਲੀ ਲੱਖ ਜੂਨਾਂ ਜਿਹੜੀਆਂ ਨੇ, ਹਰੇਕ ਜੂਨ ਦੀਆਂ ਅਰਬਾਂ ਖਰਬਾਂ ਜੀਵ ਨੇ, ਉਹ ਸਾਰੇ ਪਵਿੱਤਰ ਹੋ ਜਾਣੇ ਚਾਹੀਦੇ ਨੇ। ਜੇਕਰ ਪਾਣੀ ਦੇ ਵਿੱਚ ਨਹਾਉਣ ਦੇ ਨਾਲ ਹੀ ਪਵਿੱਤਰ ਹੋਣਾ। ਜਲ ਕੇ ਮੱਜਨ ਜੇਗਾ ਧੋਵੈ, ਨਿਤ ਨਿਤ ਮੇਂਢਕ ਨਹਾਵੈ, ਜੈਸੇ ਮੇਂਢਕ ਤੈਸੇ ਹੋਇ ਨਰ ਫਿਰ ਫਿਰ ਜੋਨੀ ਆਵੈ।
ਜਿਹੜੇ ਇਨਸਾਨ ਇਕੱਲੇ ਨਹਾਉਣ ਤੱਕ ਸੀਮਿਤ ਰਹਿ ਜਾਂਦੇ ਨੇ, ਪਰਮਾਤਮਾ ਦੇ ਨਾਮ ਨੂੰ ਨਹੀਂ ਧਿਆਉਂਦੇ, ਕੇਵਲ ਤੇ ਕੇਵਲ ਉਸੇ ਤੱਕ ਸੀਮਿਤ ਰਹਿੰਦੇ ਨੇ, ਉਹਨਾਂ ਦੀ ਹਾਲਤ ਕੁਝ ਐਸੀ ਹੁੰਦੀ ਹੈ, ਜਿਹੋ ਜਿਹੇ ਡੱਡੂ ਨੇ ਉਹੋ ਜਿਹੇ ਉਹ ਇਨਸਾਨ ਨੇ। ਤੇ ਸੱਚੇ ਪਾਤਸ਼ਾਹ gurbani ਦੇ ਅੰਦਰ ਭਗਤ ਬੇਣੀ ਜੀ ਵੀ ਇੱਥੇ ਬਚਨ ਕਰ ਰਹੇ ਨੇ, ਨਿਤ ਪ੍ਰਤ ਇਸ਼ਨਾਨ ਸਰੀਰੰ। ਐ ਪੰਡਿਤ ਲੋਕੋ, ਤੁਸੀਂ ਲੋਕਾਂ ਨੂੰ ਧਰਮੀ ਹੋਣ ਦਾ ਦਾਅਵਾ ਕਰਦੇ ਹੋ, ਬਾਰ-ਬਾਰ ਇਸ਼ਨਾਨ ਕਰਦੇ ਹੋ, ਦੋਏ ਧੋਤੀ ਮੁਖ ਖੀਰੰ, ਦੋ ਦੋ ਧੋਤੀਆਂ ਵੀ ਬੰਨ੍ਹਦੇ ਹੋ, ਮੁਖ ਦੇ ਵਿੱਚ ਕੇਵਲ ਤੇ ਕੇਵਲ ਸੁੱਚੇ ਹੋਣ ਵਾਸਤੇ, ਕੇਵਲ ਤੇ ਮੈਂ ਜੀ ਦੁੱਧਾ ਧਾਰੀ, ਮੈਂ ਚਾਹ ਨਹੀਂ ਪੀਂਦਾ, ਮੈਂ ਜੀ ਕੌਫੀ ਨਹੀਂ ਪੀਂਦਾ, ਮੈਂ ਸਿਰਫ ਦੁੱਧ ਹੀ ਪੀਣਾ ਹੈ। ਮੁਖ ਖੀਰਨ, ਇਕੱਲਾ ਦੁੱਧ ਹੀ ਪੀਣ ਨਾਲ ਪਵਿੱਤਰ ਨਹੀਂ ਹੋਇਆ ਜਾਣਾ, ਲੇਕਿਨ ਕੀ ਹੈ, ਹਿਰਦੈ ਛੁਰੀ ਸੰਧਿਆਨੀ। ਲੋਕਾਂ ਨੂੰ ਧਰਮ ਦੇ ਵਾਸਤੇ ਤੇ ਆਖਦੇ ਆ, ਲੇਕਿਨ ਹਿਰਦੇ ਦੇ ਵਿੱਚ ਲੋਕਾਂ ਨੂੰ ਕੈਂਚੀ ਵੀ ਉਸੇ ਤਰ੍ਹਾਂ ਫੇਰਦੇ ਆ। ਲੋਕਾਂ ਨੂੰ ਧਰਮੀ ਹੋਣ ਦਾ, ਲੋਕਾਂ ਨੂੰ ਆਖਣਾ ਕਿ ਨਹੀਂ ਅਸੀਂ ਤੇ ਬਈ ਬੜੇ ਸੁੱਚੇ ਉੱਚੇ ਸੁੱਚੇ ਆ, ਲੇਕਿਨ ਲੋਕਾਂ ਦੀ ਮਾੜੀ ਬਿਰਤੀ, ਮਾੜੀਆਂ ਗੱਲਾਂ, ਮਾੜੀ ਸੋਚ, ਉਹ ਹਰ ਵਕਤ ਅਸੀਂ ਆਪਣੇ ਜੀਵਨ ਦਾ ਹਿਰਦੈ, ਹਿਰਦੈ ਤੋਂ ਭਾਵੇਂ ਹਿਰਦੇ ਦੇ ਵਿੱਚ ਛੁਰੀ ਸੰਧਿਆਨੀ, ਨਿਤ ਛੁਰੀ ਫੇਰਨ ਦੇ ਵੱਲ ਸਾਡਾ ਧਿਆਨ ਲੱਗਾ ਹੋਇਆ। ਪਰ ਦਰਬ ਹਿਰਨ ਕੀ ਬਾਨੀ, ਕਿ ਕਿਹੜੇ ਤਰੀਕੇ ਦੇ ਨਾਲ ਦੂਜਿਆਂ ਦੇ ਕੋਲੋਂ ਧਨ ਖੋਹਿਆ ਜਾਵੇ, ਕਿਹੜੇ ਤਰੀਕੇ ਦੇ ਨਾਲ। ਦੇਖੋ, ਇਹ ਇਕੱਲੇ ਪੰਡਤਾਂ ਦੀ ਗੱਲ ਨਹੀਂ ਕੀਤੀ, ਇੱਥੇ ਕਾਜ਼ੀਆਂ ਦੀ ਵੀ ਗੱਲ ਹੈ, ਇੱਥੇ ਗ੍ਰੰਥੀਆਂ ਦੀ ਵੀ ਗੱਲ ਹੈ ਕਿ ਜਿਹੜੇ ਲੋਕਾਂ ਨੂੰ ਕੇਵਲ ਤੇ ਕੇਵਲ ਦਿਖਾਉਣ ਵਾਸਤੇ ਕੇਵਲ ਤੇ ਕੇਵਲ ਧਰਮੀ ਨੇ, ਉਹਨਾਂ ਦੇ ਹਿਰਦਿਆਂ ਦੇ ਅੰਦਰ ਇਹੀ ਚੀਜ਼ ਚੱਲਦੀ ਰਹਿੰਦੀ ਹੈ, ਕਿਹੜੇ ਤਰੀਕੇ ਦੇ ਨਾਲ ਲੋਕਾਂ ਨੂੰ ਠੱਗਿਆ ਜਾਵੇ, ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾ ਕੇ। ਦੇਖੋ, ਕੁਝ ਸਮਾਂ ਪਹਿਲਾਂ ਲੋਕ ਜ਼ਿਆਦਾਤਰ ਹੁਣ ਥੋੜ੍ਹੇ ਸੁਚੇਤ ਹੋ ਗਏ ਨੇ, ਜਦੋਂ ਕਿਤੇ ਜੀ ਮੱਝ ਨੇ ਜਾਂ ਦੁੱਧ ਨਹੀਂ ਦੇਣਾ ਤੇ ਬਾਬੇ ਕੋਲ ਪੇੜਾ ਕਰਾਉਣ ਆ ਜਾਂਦੇ, ਬਾਬਾ ਜੀ ਫੂਕ ਮਾਰ ਦੇਣਗੇ ਤੇ ਸ਼ਾਇਦ ਸਾਡੀ ਗਾਂ ਜਾਂ ਮੱਝ ਦੁੱਧ ਦੇਣਾ ਸ਼ੁਰੂ ਕਰ ਦੂਗੀ। ਐ ਇਤਿਆਦਿ karamkand. ਜੇ ਅਸੀਂ ਆਮ ਹੀ ਤੌਰ ਦੇ ਉੱਤੇ ਕੋਈ ਵੀ ਗੱਲ ਹੁੰਦੀ, ਬਾਬਾ ਜੀ ਨੂੰ ਪੁੱਛ ਕੇ ਆਓ, ਬਾਬਾ ਜੀ ਕੋਲ ਪੁੱਛਣਾ ਪਵਾ ਕੇ ਆਓ, ਉਹ ਲੋਕ ਕਰਦੇ ਸਨ, ਲੇਕਿਨ ਉਹ ਕੇਵਲ ਤੇ ਕੇਵਲ ਵਹਿਮ ਭਰਮ phakhand ਸਨ, ਉਹ ਕੇਵਲ ਤੇ ਕੇਵਲ ਕਰਮ ਕਾਂਡ ਦਾ ਰੂਪ ਬਣ ਕੇ ਰਹਿ ਗਿਆ। ਹੁਣ ਸਾਹਿਬ ਉਹ ਗੱਲਾਂ gurbani ਦੇ ਅੰਦਰ ਪਹਿਲਾਂ ਤੋਂ ਦੇ ਰਹੇ ਸਨ, ਲੇਕਿਨ ਪਹਿਲਾਂ ਲੋਕ ਇੰਨੇ ਸੁਚੇਤ ਨਹੀਂ ਸਨ। ਲੋਕਾਂ ਨੂੰ ਹੁਣ ਪਤਾ ਲੱਗ ਗਿਆ ਕਿ gurbani ਕੀ ਆਖਦੀ ਹੈ, gurbani ਕੀ ਕਹਿਣਾ ਚਾਹੁੰਦੀ ਹੈ, ਸਮਝਾਉਣਾ ਚਾਹੁੰਦੀ ਹੈ। ਸਾਹਿਬ ਕਹਿਣ ਲੱਗੇ, ਪਰ ਦਰਬ ਹਿਰਨ ਕੀ ਬਾਨੀ। ਧਰਮੀ ਜਿਹੜੇ ਅਸੀਂ ਅਖਵਾਉਂਦੇ ਨੇ, ਉਹ ਕੇਵਲ ਤੇ ਕੇਵਲ ਲੋਕਾਂ ਕੋਲੋਂ ਧਨ ਇਕੱਠਾ ਕਰਨ ਦੇ ਵਾਸਤੇ ਹੀ ਧਰਮੀ ਅਖਵਾਉਣਾ ਕਰਦੇ ਨੇ। ਦੇਖੋ, ਅੱਜ ਤੁਸੀਂ ਕਿਸੇ ਵੱਡੇ ਰਾਗੀ ਜਥੇ ਕੋਲ, ਢਾਡੀ ਜਥੇ ਨੂੰ ਜਾਂ ਕਿਸੇ ਕਥਾਵਾਚਕ ਨੂੰ ਵੱਡੇ ਨੂੰ ਬੁਲਾਓਗੇ ਤੇ ਇਕਵੰਜਾ ਇਕਵੰਜਾ ਹਜ਼ਾਰ, ਲੱਖ ਲੱਖ ਰੁਪਈਆ ਲੈਂਦੇ ਨੇ ਇੱਕ ਪ੍ਰੋਗਰਾਮ ਦਾ। ਤੇ ਉਹਨਾਂ ਨੂੰ ਮਤਲਬ ਉਹ ਆਪਣੇ ਜੀਵਨ ਦੇ ਅੰਦਰ ਪਰ ਦਰਬ ਹਿਰਨ ਕੀ ਬਾਨੀ, ਬਸ ਕੇਵਲ ਤੇ ਕੇਵਲ ਧਨ ਇਕੱਠਾ ਕਰਨ ਦੀ ਲਾਸ ਜੋ ਲਾਲਸਾ ਲੱਗੀ ਹੋਈ ਹੈ, ਬਸ ਉਹਦੇ ਚੱਕਰ ਦੇ ਵਿੱਚ ਪਏ ਹੋਏ ਨੇ। ਪਰ ਦਰਬ ਹਿਰਨ ਕੀ ਬਾਨੀ। ਸਿਲ ਪੂਜਸ ਚੱਕਰ ਗਣੇਸ਼ੰ ਨਿਸ ਜਾਗਤ ਭਗਤ ਪਰਵੇਸ਼ੰ। ਆਪਣੇ ਜੀਵਨ ਦੇ ਅੰਦਰ ਕੇਵਲ ਤੇ ਕੇਵਲ ਸਿਲਾਂ ਨੂੰ ਪੂਜਦੇ ਨੇ, ਪੱਥਰਾਂ ਨੂੰ ਪੂਜਦੇ ਨੇ, ਸਰੀਰ ਦੇ ਉੱਤੇ ਗਣੇਸ਼ ਦੇ ਚੱਕਰ ਬਣਾ ਲੈਂਦੇ ਨੇ, ਰਾਤ ਨੂੰ ਰਾਸਾਂ ਪਾਉਂਦੇ ਨੇ, ਭਗਤੀ ਜਗਾਉਂਦੇ ਨੇ, ਆਪਣੇ ਜੀਵਨ ਨੂੰ ਪਗ ਨਾਚ ਸਚਿੰਤ ਚਿੱਤ ਅਕਰਮੰ ਲੇ ਲੰਪਟ ਨਾਚ ਅਧਰਮੰ। ਬਾਹਰੀ ਤੌਰ ਦੇ ਉੱਤੇ ਉਹ ਧਰਮੀ ਅਖਵਾਉਂਦੇ ਨੇ, ਲੇਕਿਨ ਰਾਤ ਨੂੰ ਆਪਣੇ ਘਰਾਂ ਦੇ ਵਿੱਚ ਖੁਸ਼ੀਆਂ ਜਸ਼ਨ ਮਨਾਉਂਦੇ ਨੇ, ਪਰਮਾਤਮਾ ਨੂੰ ਕੋਈ ਯਾਦ ਨਹੀਂ, ਕੇਵਲ ਤੇ ਕੇਵਲ ਲੋਕ ਦਿਖਾਵੇ ਦੇ ਵਾਸਤੇ ਹੀ ਕਰਮ ਕਰਦੇ ਨੇ, ਬਲਕਿ ਆਪਣੇ ਉੱਥੇ ਪੈਰਾਂ ਨਾਲ ਨੱਚਦੇ ਨੇ, ਪੱਗਾਂ ਦੇ ਉੱਤੇ ਚਿੱਤਰ ਬਣਾਉਂਦੇ ਨੇ, ਮੰਦੇ ਕਰਮ ਕਰਦੇ ਨੇ, ਮੰਦੇ ਕਰਮਾਂ 'ਚ ਮਸਤ ਰਹਿੰਦੇ ਨੇ, ਕੋਈ ਧਰਮ ਦਾ ਕੰਮ ਨਹੀਂ ਆਪਣੇ ਜੀਵਨ ਦੇ ਵਿੱਚ ਕਰਦੇ। ਮ੍ਰਿਗ ਆਸਣ ਤੁਲਸੀ ਮਾਲਾ, ਕਰ ਊਜਲ ਤਿਲਕ ਕਪਾਲਾ। ਹਿਰਨ ਦੀਆਂ, ਮ੍ਰਿਗ ਤੋਂ ਭਾਵ ਹੈ ਹਿਰਨ, ਮ੍ਰਿਗ ਆਸਣ ਤੁਲਸੀ ਮਾਲਾ, ਹਿਰਨਾਂ ਦੀਆਂ ਖੱਲਾਂ ਦੇ ਉੱਤੇ ਬਹਿ ਕੇ, ਆਮ ਤੌਰ ਦੇ ਉੱਤੇ ਤੁਸੀਂ ਦੇਖਿਆ ਹੋਣਾ ਜੋਗੀ ਜਤੀ ਸੰਨਿਆਸੀ ਜਿਹੜੇ ਪੁਰਾਣੇ ਸਮਿਆਂ ਦੇ ਅੰਦਰ ਲੋਕ ਜਾਨਵਰਾਂ ਦੀਆਂ ਖੱਲਾਂ ਦੇ ਉੱਤੇ ਬਹਿ ਕੇ ਤਪੱਸਿਆ ਕਰਦੇ ਸਨ। ਕਹਿਣ ਲੱਗੇ ਬੇਸ਼ੱਕ ਤੂੰ ਹਿਰਨ ਦੀ ਆਸਣ ਦੇ ਉੱਤੇ ਬਹਿ ਕੇ ਤੁਲਸੀ ਦੀ ਗਲ ਦੇ ਵਿੱਚ ਮਾਲਾ ਬੇਸ਼ੱਕ ਪਾ ਲੈ, ਕਰ ਊਜਲ ਤਿਲਕ ਕਪਾਲਾ, ਆਪਣੇ ਸਿਰ ਦੇ ਉੱਤੇ, ਕਪਾਲ ਤੋਂ ਹੁੰਦਾ ਸਿਰ, ਆਪਣੇ ਸਿਰ ਦੇ ਉੱਤੇ ਤੁਲਸੀ ਦੀ ਮਾਲਾ ਵੀ ਪਾ ਲਾ, ਸਿਰ ਨੂੰ ਸਾਫ਼ ਹੱਥਾਂ ਦੇ ਨਾਲ ਮੱਥੇ ਦੇ ਉੱਤੇ ਤਿਲਕ ਵੀ ਲਾ ਲਾ, ਸਿਰ ਦੇ ਉੱਤੇ ਰੁਦਰਾਕਸ਼ ਦੀ ਮਾਲਾ ਵੀ ਪਾ ਲਾ, ਲੇਕਿਨ ਲੋਕਾਂ ਨੂੰ ਤੂੰ ਜਿਸ ਰੂਪ ਦੇ ਅੰਦਰ ਠੱਗਦਾ ਪਿਆ ਏ, ਹਿਰਦੈ ਕੂੜ ਕੰਠ ਰੁਦਰਾਖੰ, ਹਿਰਦੇ ਦੇ ਵਿੱਚ ਕੂੜ ਹੈ ਤੇ ਗਲੇ ਦੇ ਵਿੱਚ ਰੁਦਰਾਕਸ਼ ਦੀ ਮਾਲਾ ਹੈ, ਰੇ ਲੰਪਟ ਕ੍ਰਿਸ਼ਨ ਅਭਾਖੰ। ਕਹਿਣ ਲੱਗੇ ਆਪਣੇ ਹਿਰਦੇ ਦੇ ਅੰਦਰ ਪਰਮਾਤਮਾ ਨੂੰ ਤੂੰ ਧਿਆਇਆ ਨਹੀਂ, ਪਰਮਾਤਮਾ ਦਾ ਸਿਮਰਨ ਨਹੀਂ ਕਰਦਾ, ਬੇਸ਼ੱਕ ਜਿੰਨੇ ਮਰਜ਼ੀ karamkand ਕਰੀ ਜਾ, ਅਖੀਰ ਤੈਨੂੰ ਇਸ ਸਾਰੇ ਕਰਮ ਕਾਂਡਾਂ ਦਾ ਜਵਾਬ ਤੈਨੂੰ ਪਰਮਾਤਮਾ ਦੇ ਦਰ ਦੇ ਉੱਤੇ ਦੇਣਾ ਪੈਣਾ। ਤੈਨੂੰ ਆਪਣੇ ਜੀਵਨ ਦੇ ਵਿੱਚ ਪਰਮਾਤਮਾ ਦੇ ਨਾਲ ਜਿੰਨਾ ਤੂੰ karamkand ਕਰਦਾ ਪਿਆ, ਲੋਕਾਂ ਨੂੰ ਠੱਗਦਾ ਪਿਆ, ਉਹ ਠੱਗੀਆਂ ਤੇਰੀਆਂ ਇੱਕ ਨਾ ਇੱਕ ਦਿਨ ਸਾਹਮਣੇ ਆਉਣੀਆਂ ਪੈਣੀਆਂ। ਜਿਸ ਦਿਨ ਉਹ ਸਾਹਮਣੇ ਆਈਆਂ ਤੇ ਫਿਰ ਤੇਰੇ ਕੋਲ ਜਵਾਬ ਦੇਣਾ ਔਖਾ ਹੋ ਜਾਣਾ। ਫਿਰ ਤੇਰੇ ਜੀਵਨ ਦੇ ਅੰਦਰ ਤੈਨੂੰ ਇੰਨਾ ਕੁ ਔਖਾ ਹੋਵੇਗਾ ਕਿ ਤੇਰਾ ਜੀਵਨ ਸੰਭਾਲ ਹੀ ਨਹੀਂ ਪਾਵੇਂਗਾ ਕਿ ਮੈਂ ਉਸ ਪਰਿਪੂਰਨ ਪਰਮਾਤਮਾ ਦੇ ਅੱਗੇ ਕੀ ਮੁਖ ਲੈ ਕੇ ਜਾਵਾਂ। ਜਦੋਂ ਅਸੀਂ ਬਚਨ ਵਾਚੇ ਗੁਪਤ ਜਬ ਲੇਖਾ ਮੰਗੇ ਬਾਕੀ ਨਿਕਸੀ ਭਾਰੀ। ਪਰਮਾਤਮਾ ਦੇ ਦਰ ਦੇ ਉੱਤੇ ਜਦੋਂ ਲੇਖਾ ਜੋਖਾ ਹੋਣਾ, ਉਦੋਂ ਉੱਥੇ ਜਾ ਕੇ ਜਵਾਬ ਦੇਣਾ ਪੈਣਾ ਹੈ ਕਿ ਕੀ ਤੂੰ ਆਪਣੇ ਜੀਵਨ ਦੇ ਅੰਦਰ ਕਮਾ ਕੇ ਲਿਆਇਆ, ਕੀ ਆਪਣੇ ਜੀਵਨ ਦੇ ਅੰਦਰ ਕਰਮ ਕੀਤੇ। ਦੇਖੋ, ਧਰਮੀ ਬਣਨ ਦੀ ਜਦੋਂ ਗੱਲ ਆਉਂਦੀ ਹੈ, ਧਰਮ ਕਮਾਉਣ ਵਾਲਿਆਂ ਦੀ ਗੱਲ ਆਉਂਦੀ ਹੈ, ਤੇ ਲੋਕ ਆਮ ਤੌਰ ਦੇ ਉੱਤੇ ਲੋਕਾਂ ਨੂੰ ਧਰਮੀ ਬਣ ਕੇ ਲੋਕਾਂ ਨੂੰ ਠੱਗਣ ਤੱਕ ਸੀਮਤ ਰਹਿ ਗਏ ਨੇ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਜੀਵਨ ਦੇ ਵਿੱਚ ਜਿਸ ਸਮੇਂ ਮਾਲਵੇ ਦੀ ਧਰਤੀ ਵੱਲ ਨੂੰ ਜਾਂਦੇ ਪਏ ਸਨ ਤੇ ਰਸਤੇ ਦੇ ਵਿੱਚ ਇੱਕ ਬੜਾ ਭਾਰੀ ਅਜਗਰ ਸੀ, ਜਿਸ ਦੇ ਵਿੱਚ ਕਿਤੇ ਸੱਟ ਲੱਗੀ ਸੀ ਤੇ ਉਸ ਦੇ ਉੱਤੇ ਸੁੰਡੀਆਂ ਪਈਆਂ ਸਨ, ਰੇਤ ਦੇ ਉੱਤੇ ਚੱਲਿਆ ਤੱਕ ਨਹੀਂ ਸੀ ਜਾਂਦਾ, ਕੀੜੀਆਂ ਕਾਢੇ ਤੋੜ ਤੋੜ ਕੇ ਖਾਂਦੇ ਪਏ ਸਨ। ਗੁਰਸਿੱਖਾਂ ਨੂੰ ਤਰਸ ਆਇਆ, ਕਹਿਣ ਲੱਗੇ, ਸੱਚੇ ਪਾਤਸ਼ਾਹ, ਇੰਨਾ ਭਾਰੀ ਅਜਗਰ ਸੱਪ ਹੈ ਤੇ ਇਹਨੂੰ ਜੀਵ ਕੀੜੀਆਂ ਤੋੜ ਤੋੜ ਕੇ ਖਾਂਦੀਆਂ ਪਈਆਂ ਨੇ, ਸੁੰਡੀਆਂ ਵੀ ਪਈਆਂ ਨੇ, ਇਹਨਾਂ ਦੀ ਮੁਕਤੀ ਕਰਨਾ ਕਰੋ। ਸਾਹਿਬ ਹੱਸਣ ਲੱਗ ਪਏ, ਕਹਿਣ ਲੱਗੇ, ਭਲਿਓ ਤੁਹਾਨੂੰ ਪਤਾ ਕਿ ਅਸਲੀਅਤ ਦੇ ਵਿੱਚ ਗੱਲ ਕੀ ਹੈ? ਕਹਿਣ ਲੱਗੇ, ਨਹੀਂ ਸੱਚੇ ਪਾਤਸ਼ਾਹ, ਤੁਸੀਂ ਤ੍ਰੈ ਲੋਕ ਦਰਸ਼ੀ ਹੋ, ਤੁਹਾਨੂੰ ਪਤਾ ਹੈ, ਸਾਨੂੰ ਇਹਦੇ ਬਾਰੇ ਕੀ ਪਤਾ ਹੋਣਾ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਕਹਿਣ ਲੱਗੇ, ਇਹ ਪਿਛਲੇ ਜਨਮ ਦੇ ਵਿੱਚ ਸਾਧ ਸੀ, ਆਪਣੇ ਆਪ ਨੂੰ ਲੋਕਾਂ ਨੂੰ ਆਪਣੇ ਆਪ ਕੋਲੋਂ ਪਰਮਾਤਮਾ ਅਖਵਾਉਂਦਾ ਸੀ, ਲੋਕ ਇਹਦੇ ਦਰ ਦੇ ਉੱਤੇ ਆਇਆ ਕਰਦੇ ਸਨ, ਲੋਕਾਂ ਨੂੰ ਇਹ ਆਖਦਾ ਸੀ ਕਿ ਮੈਂ ਪਰਮਾਤਮਾ ਦੇ ਤਾਈਂ ਤੁਹਾਨੂੰ ਪਹੁੰਚਾ ਦਊਂਗਾ, ਲੇਕਿਨ ਇਹ ਆਪ ਵੀ ਨਹੀਂ ਪਹੁੰਚਿਆ, ਬਲਕਿ ਇਹਦੇ ਜਿਹੜੇ ਮਰਨ ਤੋਂ ਬਾਅਦ ਇਹਨੇ ਸੱਪ ਦਾ ਰੂਪ ਧਾਰਨ ਕੀਤਾ ਤੇ ਜਦੋਂ ਸੱਪ ਦਾ ਜਨਮ ਧਾਰਨ ਕੀਤਾ ਤੇ ਜਿਹੜੇ ਇਹਦੇ ਚੇਲੇ ਸਨ ਉਹ ਕੀੜੀਆਂ ਕਾਢੇ ਦਿਆਂ ਦੇ ਰੂਪ ਦੇ ਅੰਦਰ ਉਹਨਾਂ ਨੂੰ ਜਨਮ ਮਿਲਿਆ ਤੇ ਹੁਣ ਉਹ ਆਪਣਾ ਹਿਸਾਬ ਕਿਤਾਬ ਇਹਦੇ ਕੋਲੋਂ ਲੈਂਦੇ ਪਏ ਨੇ, ਇਹਨਾਂ ਦਾ ਲੇਖਾ ਜੋਖਾ ਲੈਂਦੇ ਪਏ ਨੇ। ਕਹਿਣ ਤੋਂ ਭਾਵ ਕਿ ਧਰਮੀ ਬਣ ਕੇ ਲੋਕਾਂ ਨੂੰ ਕੇਵਲ ਤੇ ਕੇਵਲ ਠੱਗਣ ਤੱਕ ਲੋਕ ਸੀਮਤ ਰਹਿ ਗਏ ਨੇ। ਧਰਮ ਜਦੋਂ ਕਮਾਉਣ ਦੀ ਗੱਲ ਆਵੇਗੀ ਤੇ ਜਿਹੜਾ ਕਮਾਵੇਗਾ ਉਹ ਤੇ ਕਿਸੇ ਨੂੰ ਦੱਸੇਗਾ ਹੀ ਨਹੀਂ ਕਿ ਮੈਂ ਧਰਮ ਕਮਾਉਂਦਾ ਪਿਆ।
ਸਾਹਿਬ ਭਗਤ ਬੇਣੀ ਜੀ ਕਹਿਣਗੇ, ਜਿਨ ਆਤਮ ਤਤ ਨਾ ਚੀਨਿਆ, ਸਭ ਫੋਕਟ ਧਰਮ ਅਬੀਨਿਆ। ਕਹਿਣਗੇ ਜਿਨ੍ਹਾਂ ਨੇ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਚੀਤਿਆ ਨਹੀਂ, ਆਤਮਾ ਨੂੰ ਸਮਝਣ ਦਾ ਯਤਨ ਨਹੀਂ ਕੀਤਾ, ਪਰਮਾਤਮਾ ਦੇ ਨਾਲ ਜੁੜਨ ਦਾ ਮਨ ਦੇ ਅੰਦਰ ਲਾਲਸਾ ਨਹੀਂ ਬਣਾਈ, ਪਰਮਾਤਮਾ ਨਾਲ ਮਿਲਾਪ ਕਰਨ ਦੀ ਬਿਰਤੀ ਨਹੀਂ ਬਣਾਈ, ਜਿਨ ਆਤਮ ਤਤ ਨਾ ਚੀਨਿਆ, ਨਹੀਂ ਸਮਝਣ ਦਾ ਯਤਨ ਕੀਤਾ, ਸਭ ਫੋਕਟ ਧਰਮ ਅਬੀਨਿਆ। ਉਹਨਾਂ ਨੇ ਕੇਵਲ ਤੇ ਕੇਵਲ ਫੋਕਟ ਧਰਮਾਂ ਦੇ ਵਿੱਚ ਅੰਨੇ ਹੋ ਕਰਕੇ, ਅਬੀਨਿਆ ਤੋਂ ਭਾਵ ਬੀਨ, ਬੀਨੇ ਤੋਂ ਭਾਵ ਹੈ ਨੇਤਰ, ਅਬੀਨਿਆ ਤੋਂ ਭਾਵ ਹੈ ਅੰਨੇ ਹੋ ਕੇ ਕੇਵਲ ਤੇ ਕੇਵਲ ਜਿਹੜਾ ਅੰਧ ਵਿਸ਼ਵਾਸ ਜਿਹਨੂੰ ਅਸੀਂ ਆਖਦੇ ਹਾਂ, ਅੰਧ ਵਿਸ਼ਵਾਸ ਅੰਨੇ ਹੋ ਕੇ ਤੁਰ ਪੈਣਾ, ਕਿਸੇ ਨੇ ਆਖਿਆ ਉਹਦੇ ਪਿੱਛੇ ਲੱਗ ਜਾਣਾ, ਲਾਈ ਲੱਗ ਦੇ ਰੂਪ ਦੇ ਵਿੱਚ ਲੱਗ ਜਾਣਾ। ਜੋ ਵੀ karamkand ਹੋ ਰਹੇ ਨੇ ਬਿਨਾਂ ਸਮਝੇ ਬਿਨਾਂ ਸੋਚੇ, ਉਹਨਾਂ ਦਾ ਕੋਈ ਮਤਲਬ ਵੀ ਨਾ ਨਿਕਲਦਾ ਹੋਵੇ, ਅਸੀਂ ਉਹ ਕਰਮ ਕਰਦੇ ਪਏ ਹਾਂ। ਜਦੋਂ ਅਸੀਂ ਫੋਕਟ ਕਰਮਾਂ ਕਰਾਂਗੇ, ਜਦੋਂ ਵਹਿਮ ਭਰਮ ਪਖੰਡਾਂ ਦੇ ਵਿੱਚ ਪੈ ਕੇ ਅਸੀਂ ਬਿਨਾਂ ਸੋਚੇ ਸਮਝੇ ਕਰਾਂਗੇ, ਤੇ ਉਹਨਾਂ ਦਾ ਕੋਈ ਮਤਲਬ ਨਹੀਂ ਨਿਕਲਦਾ, ਉਹਨਾਂ ਦਾ ਕੋਈ ਜੀਵਨ ਦੇ ਅੰਦਰ ਨਾ ਲੋਕ ਦੇ ਵਿੱਚ ਤੇ ਨਾ ਪਰਲੋਕ ਦੇ ਵਿੱਚ ਕੋਈ ਸੁੱਖ ਪ੍ਰਾਪਤ ਹੋ ਸਕਦਾ ਹੈ। ਸਭ ਫੋਕਟ ਧਰਮ ਅਬੀਨਿਆ, ਜਿਹੜੇ ਫੋਕਟ ਦੇ ਧਰਮਾਂ ਕਰਮਾਂ ਦੇ ਵਿੱਚ ਪੈ ਜਾਂਦੇ ਨੇ ਨਾ, ਕਹੋ ਬੇਣੀ ਗੁਰਮੁਖ ਧਿਆਵੈ, ਬਿਨ ਸਤਿਗੁਰ ਬਾਟ ਨਾ ਪਾਵੈ। ਜਿਵੇਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਕਹਿਣਾ ਕੀਤਾ ਸੀ ਨਾ, ਕਹੋ ਨਾਨਕ ਨਿਸ਼ਚਿਓ ਧਿਆਵੈ, ਬਿਨ ਸਤਿਗੁਰ ਬਾਟ ਨਾ ਪਾਵੈ। ਇੱਥੇ ਭਗਤ ਬੇਣੀ ਜੀ ਵੀ ਉਸੇ ਗੱਲ ਕਰਦੇ ਨੇ, ਕਹੋ ਬੇਣੀ ਗੁਰਮੁਖ ਧਿਆਵੈ। ਦਾਸ ਭਗਤ ਬੇਣੀ ਜੀ ਕਹਿੰਦੇ ਨੇ ਕਿ ਮੈਂ ਤੇ ਇਹੀ ਗੱਲ ਆਖਦਾ, ਜਿਹੜੇ ਗੁਰਮੁਖ ਜਨ ਗੁਰੂ ਦੇ ਨਾਮ ਨੂੰ ਧਿਆਉਂਦੇ ਨੇ, ਬਿਨ ਸਤਿਗੁਰ ਬਾਟ ਨਾ ਪਾਵੈ। ਸਤਿਗੁਰੂ ਤੋਂ ਬਗੈਰ ਕੋਈ ਰਾਹ ਨਹੀਂ ਦੱਸਣ ਵਾਲਾ। ਸੱਚੇ ਸਤਿਗੁਰੂ ਤੋਂ ਬਗੈਰ, gurbani ਤੋਂ ਬਗੈਰ, ਸੱਚੇ ਪਾਤਸ਼ਾਹ ਦੀ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਮਹਾਂਵਾਕਾਂ ਤੋਂ ਸਿਵਾਏ, ਪਰਮਾਤਮਾ ਦੇ ਦਰ ਘਰ ਦੀ ਗੱਲ ਤੋਂ ਸਿਵਾਏ ਹੋਰ ਕੋਈ ਰਸਤਾ ਦੱਸਣ ਵਾਲਾ ਨਹੀਂ। ਕੋਈ ਦੁਨੀਆਦਾਰੀ ਦਾ ਇਨਸਾਨ, ਕਿਉਂਕਿ ਦੁਨੀਆਦਾਰੀ ਦਾ ਇਨਸਾਨ ਤੇ ਉਹੀ ਦੱਸ ਸਕਦਾ ਜਿਹੜਾ ਖੁਦ ਮਿਲਿਆ ਹੋਵੇ, ਤੇ ਦੁਨੀਆਦਾਰੀ ਦਾ ਇਨਸਾਨ ਕੋਈ ਪਰਮਾਤਮਾ ਦੇ ਨਾਲ ਨਹੀਂ ਮਿਲਿਆ। ਇਸ ਕਰਕੇ ਜਿਹੜੀ ਮਿਲੀ ਹੋਈ ਹੈ ਉਹ ਹੈ ਧੁਰ ਕੀ ਬਾਣੀ, ਪਰਮਾਤਮਾ ਦੀ ਬਾਣੀ। ਜਦੋਂ ਬਾਣੀ ਨੂੰ ਪੜ੍ਹਾਂਗੇ, ਬਾਣੀ ਨੂੰ ਸੁਣਾਂਗੇ, ਬਾਣੀ ਨੂੰ ਸਮਝਾਂਗੇ, ਤੇ ਪ੍ਰਭੂ ਪਰਮਾਤਮਾ ਦੀ ਬਾਣੀ ਦੇ ਦੁਆਰਾ ਅਸੀਂ ਪਰਮਾਤਮਾ ਦੇ ਦਰ ਦੇ ਉੱਤੇ ਜਿਹੜਾ ਕਹੋ ਨਾਨਕ ਕਹੋ ਬੇਣੀ ਗੁਰਮੁਖ ਧਿਆਵੈ, ਦਾਸ ਬੇਣੀ ਇਹ ਗੱਲ ਕਹਿੰਦੇ ਕੋਈ ਜਿਹੜੇ ਗੁਰਮੁਖ ਜਨ ਪ੍ਰਮਾਤਮਾ ਨੂੰ ਧਿਆ ਲੈਂਦੇ ਨੇ, ਬਿਨ ਸਤਿਗੁਰ ਬਾਟ ਨਾ ਪਾਵੈ, ਸਤਿਗੁਰੂ ਤੋਂ ਬਗੈਰ ਉਸ ਪਰਿਪੂਰਨ ਪ੍ਰਭੂ ਪਰਮਾਤਮਾ ਦੇ ਨਾਲ ਨਹੀਂ ਪਾਇਆ ਜਾ ਸਕਣਾ। ਉਸ ਪਰਮਾਤਮਾ ਦੀ ਵੱਧ ਤੋਂ ਵੱਧ ਅਸੀਂ ਆਪਣੇ ਜੀਵਨ ਦੇ ਅੰਦਰ ਵੱਧ ਤੋਂ ਵੱਧ ਪਰਮਾਤਮਾ ਦੇ ਨਾਮ ਨੂੰ ਧਿਆਈਏ, ਵੱਧ ਤੋਂ ਵੱਧ ਸੱਚੇ ਮਾਰਗ ਦੇ ਸੱਚੇ ਦਿੱਤੇ ਹੋਏ ਗੁਣਾਂ ਦੇ ਰਾਹੀਂ ਆਪਣੇ ਜੀਵਨ ਨੂੰ ਜੀਈਏ, ਤਾਂ ਕਿ ਉਹਨਾਂ ਦੇ ਦਿੱਤੇ ਹੋਏ ਅਸੂਲਾਂ, ਉਹਨਾਂ ਦੇ ਦਿੱਤੇ ਹੋਏ ਪਰਮਾਰਥ ਦੇ ਕਾਰਜਾਂ ਨੂੰ ਆਪਣੇ ਜੀਵਨ ਦੇ ਅੰਦਰ ਜਿਉ ਕੇ ਪਰਮਾਤਮਾ ਨਾਲ ਜੁੜੀਏ। ਇਹ ਮਨੁੱਖਾ ਜੀਵਨ ਤਾਂ ਹੀ ਸਫਲਾ ਹੋ ਸਕਣਾ ਹੈ ਜੇਕਰ ਅਸੀਂ ਉਸੇ ਤਰ੍ਹਾਂ ਕਰਮ ਕਾਂਡਾਂ, ਵਹਿਮ ਭਰਮ ਪਖੰਡਾਂ ਦੇ ਵਿੱਚ ਪਏ ਰਹੇ। ਅਸੀਂ ਹਰ ਚੀਜ਼ ਦੇ ਵਾਸਤੇ ਦੂਸਰੇ ਨੂੰ ਹੀ ਜੋ ਇਸ਼ਾਰਾ ਬਣਾਉਂਦੇ ਰਹੇ, ਦੂਜੇ ਦੇ ਉੱਤੇ ਗੱਲ ਸੁੱਟਦੇ ਰਹੇ, ਲੇਕਿਨ ਪਰਮਾਤਮਾ ਦੇ ਦਰ ਦੇ ਉੱਤੇ ਕੋਈ ਦੂਜਾ ਨਹੀਂ ਮਿਲਣਾ। ਸੰਸਾਰ ਦੇ ਉੱਤੇ ਅਸੀਂ ਇੱਕ ਦੂਜੇ ਦਾ ਇਲਜ਼ਾਮ ਦੂਜੇ ਤੇ ਲਾ ਦਿੰਦੇ ਹਾਂ ਨਾ ਕਿ ਉਹਦੇ ਦੁਆਰਾ ਕੀਤਾ, ਉਹਦੇ ਦੁਆਰਾ ਹੋਇਆ, ਲੇਕਿਨ ਪਰਮਾਤਮਾ ਦੇ ਦਰ ਦੇ ਉੱਤੇ ਕੋਈ ਨਹੀਂ ਗੱਲ ਚੱਲਣੀ। ਸੋ ਸੱਚੇ ਪਾਤਸ਼ਾਹ ਰਹਿਮਤ ਕਰਨ, ਸਤਿਗੁਰਾਂ ਦੇ ਚਰਨਾਂ ਕਮਲਾਂ ਨਾਲ ਜੁੜੀਏ, ਵੱਧ ਤੋਂ ਵੱਧ gurbani ਪੜ੍ਹੀਏ, ਵੱਧ ਤੋਂ ਵੱਧ ਸੇਵਾ ਸਿਮਰਨ ਕਰੀਏ, ਤਾਂ ਕਿ ਮਨੁੱਖਾ ਜੀਵਨ ਸਫਲ ਹੋ ਸਕੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ।